Students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਬੀਐਡ ਸਮੈਸਟਰ ਸੈਕਿੰਡ ਦਾ ਜਿਹੜਾ ਟੌਪਿਕ ਹੈ, ਵਿਆਕਰਣ ਦੀ ਸਿੱਖਿਆ ਦਾ ਅਰਥ ਕੀ ਹੈ, ਇਸ ਵੀਡੀਓ ਦੇ ਵਿੱਚ ਅਸੀਂ ਇਹਦਾ ਅਰਥ ਤੇ ਪਰਿਭਾਸ਼ਾਵਾਂ ਬਾਰੇ ਗੱਲ ਕਰਾਂਗੇ। ਵਿਆਕਰਣ ਭਾਸ਼ਾ ਦਾ ਅਹਿਮ ਅੰਗ ਹੈ, ਇੱਕ ਮਹੱਤਵਪੂਰਨ ਅੰਗ ਹੈ। ਇਸ ਤੋਂ ਬਗੈਰ ਜਿਹੜੀ ਭਾਸ਼ਾ ਉਹ ਅਧੂਰੀ ਹੈ, ਕਿਉਂਕਿ ਕਿਸੇ ਵੀ ਭਾਸ਼ਾ ਦੇ ਉੱਪਰ ਜਦੋਂ ਵਿਆਕਰਣ ਦੇ ਗਿਆਨ ਤੋਂ ਬਿਨਾਂ ਅਸੀਂ ਉਹ 'ਚ ਚਾਹਾਂਗੇ ਕਿ ਪ੍ਰਵੀਨਤਾ ਹਾਸਲ ਕਰੀਏ, ਉਹਦੇ ਅਸੀਂ ਮੁਹਾਰਤ ਹਾਸਲ ਕਰੀਏ, ਤਾਂ ਉਹ ਅਸੀਂ ਨਹੀਂ ਕਰ ਸਕਦੇ। ਕਿਸੇ ਵੀ ਭਾਸ਼ਾ ਦੇ ਸ਼ੁੱਧ ਅਤੇ ਮਿਆਰੀ ਉਪਯੋਗ ਲਈ, ਮਿਆਰੀ ਮੀਨਸ ਕਿ ਸਟੈਂਡਰਡ ਦੀ ਜਿਹੜੀ ਲੈਂਗੁਏਜ ਹੈ, ਉਹਨੂੰ ਯੂਜ਼ ਕਰਨ ਦੇ ਲਈ ਵਿਆਕਰਣ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਹਰੇਕ ਭਾਸ਼ਾ ਨੂੰ ਲਿਖਣ ਦੇ ਲਈ ਕੁਝ ਨਿਯਮ ਹੁੰਦੇ ਨੇ। ਤੁਸੀਂ ਕਿਸੇ ਮਰਜ਼ੀ ਭਾਸ਼ਾ ਦੀ ਗੱਲ ਕਰ ਲਓ, ਪੰਜਾਬੀ, ਹਿੰਦੀ, ਇੰਗਲਿਸ਼, ਉਰਦੂ, ਸਭ ਦੀ ਆਪਣੀ ਵੱਖਰੀ ਵੱਖਰੀ ਜਿਹੜੀ ਗ੍ਰਾਮਰ ਹੁੰਦੀ ਹੈ, ਭਾਵ ਕਿ ਉਹਦੇ ਰੂਲਸ ਹੁੰਦੇ ਨੇ ਸਿੱਖਣ ਦੇ, ਅਤੇ ਇਹ ਭਾਸ਼ਾ ਦੀ ਬਣਤਰ ਦਾ ਆਧਾਰ ਹੁੰਦੇ ਨੇ, ਕਿਉਂਕਿ ਇਹ ਭਾਸ਼ਾ ਦਾ ਸ਼ੁੱਧ ਰੂਪ ਸਾਡੇ ਸਾਹਮਣੇ ਪੇਸ਼ ਕਰਦੇ ਨੇ, ਜੋ ਕਿ ਵਿਆਕਰਣ ਅਖਵਾਉਂਦੇ ਨੇ। ਜਿਹੜਾ ਭਾਸ਼ਾ ਦਾ ਸ਼ੁੱਧ ਰੂਪ ਸਾਡੇ ਸਾਹਮਣੇ ਪੇਸ਼ ਕਰਨ ਦੇ ਲਈ ਕੁਝ ਨਿਯਮ ਬਣਾਏ ਜਾਂਦੇ ਨੇ, ਉਹ ਵਿਆਕਰਣ ਅਖਵਾਉਂਦੇ ਨੇ। ਇਸ ਲਈ ਭਾਸ਼ਾ ਉੱਤੇ ਪੂਰਨ ਅਧਿਕਾਰ ਪ੍ਰਾਪਤ ਕਰਨ ਲਈ ਅਤੇ ਵਿਆਕਰਣ ਦਾ ਗਿਆਨ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਚਾਹੁੰਦੇ ਕਿ ਅਸੀਂ ਕਿਸੇ ਵੀ ਭਾਸ਼ਾ ਨੂੰ ਬਹੁਤ ਵਧੀਆ ਢੰਗ ਦੇ ਨਾਲ ਸਿੱਖ ਲਈਏ, ਉਹਦੇ ਵਿੱਚ ਅਸੀਂ ਪਰਫੈਕਟ ਹੋ ਜਾਈਏ, ਤਾਂ ਸਾਨੂੰ ਉਹਦੀ ਵਿਆਕਰਣ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਵਿਆਕਰਣ ਦਾ ਅਰਥ ਸਮਝਣ ਵਾਸਤੇ ਉਹਦੀਆਂ ਕੁਝ ਪਰਿਭਾਸ਼ਾਵਾਂ ਨੇ, ਸਾਨੂੰ ਉਹ ਸਮਝਣੀਆਂ ਪੈਣਗੀਆਂ ਪਹਿਲਾਂ। ਸਭ ਤੋਂ ਪਹਿਲਾ ਹੈ, ਮਹਾਰਿਸ਼ੀ ਪਾਵਿਨੀ ਅਤੇ ਪਤੰਜਲੀ ਦੇ ਅਨੁਸਾਰ ਵਿਆਕਰਣ ਸ਼ਬਦਾਂ ਦਾ ਅਨੁਸ਼ਾਸਨ ਹੈ। ਇਸ ਨਾਲ ਭਾਸ਼ਾ ਦਾ ਰੂਪ ਸਥਾਪਿਤ ਹੁੰਦਾ ਹੈ। ਇਸ ਤਰ੍ਹਾਂ ਵਿਆਕਰਣ ਦਾ ਕੰਮ ਹੈ ਭਾਸ਼ਾ ਉੱਤੇ ਅਨੁਸ਼ਾਸਨ ਰੱਖਣਾ। ਇਸ ਦੁਆਰਾ ਇਹ ਗਿਆਨ ਪ੍ਰਾਪਤ ਹੁੰਦਾ ਹੈ ਕਿ ਕਿਹੜੇ ਸ਼ਬਦ ਨੂੰ ਵਾਕ ਦੇ ਕਿਸ ਥਾਂ ਉੱਤੇ ਪ੍ਰਯੋਗ ਕਰਨਾ ਹੈ। ਡਾਕਟਰ ਸਵੀਟ ਦੇ ਅਨੁਸਾਰ ਵਿਆਕਰਣ ਭਾਸ਼ਾ ਦਾ ਵਿਵਹਾਰਿਕ ਵਿਸ਼ਲੇਸ਼ਣ ਹੈ, ਜਿਹਨੂੰ ਅਸੀਂ ਕਹਿੰਦੇ ਕਿ ਪ੍ਰੈਕਟੀਕਲੀ ਰੂਟੀਨ ਦੇ ਵਿੱਚ ਜਦੋਂ ਅਸੀਂ ਵਰਤਦੇ ਹਾਂ ਤਾਂ ਅਸੀਂ ਉਹਨੂੰ ਨਾਲ ਨਾਲ ਐਨਾਲਾਈਜ਼ ਵੀ ਕਰਦੇ ਹਾਂ, ਉਹਦਾ ਵਿਸ਼ਲੇਸ਼ਣ ਵੀ ਕਰਦੇ ਹਾਂ। ਹੈਜ਼ਲਿਟ ਦੇ ਅਨੁਸਾਰ ਵਿਆਕਰਣ ਭਾਸ਼ਾ ਦੀ ਵਿਸ਼ੇਸ਼ ਤਰ੍ਹਾਂ ਦੀ ਸੰਰਚਨਾ ਦਾ ਵਰਣਨ ਹੈ। ਸੰਰਚਨਾ ਹੁੰਦਾ ਬੱਚਿਓ ਸਟਰਕਚਰ, ਉਹਦਾ ਇਹ ਵਰਣਨ ਹੈ। ਹਿਊਮਫੀਲਡ ਦੇ ਅਨੁਸਾਰ ਭਾਸ਼ਾ ਦੇ ਰੂਪ ਦੀ ਸਾਰਥਕ ਤੇ ਸ਼ੁੱਧ ਵਿਵਸਥਾ ਹੀ ਵਿਆਕਰਣ ਹੈ। ਜੈਗਰ ਦੇ ਅਨੁਸਾਰ ਪ੍ਰਚਲਿਤ ਭਾਸ਼ਾ ਸੰਬੰਧੀ ਨਿਯਮਾਂ ਦੀ ਵਿਆਖਿਆ ਨੂੰ ਵਿਆਕਰਣ ਕਿਹਾ ਜਾਂਦਾ ਹੈ। ਹੁਣ ਇਹਨਾਂ ਪਰਿਭਾਸ਼ਾਵਾਂ ਤੋਂ ਸਾਨੂੰ ਕੀ ਪਤਾ ਲੱਗਦਾ ਕਿ ਵਿਆਕਰਣ ਕੀ ਹੈ? ਵਿਆਕਰਣ ਉਹ ਵਿਗਿਆਨ ਹੈ ਜੋ ਭਾਸ਼ਾ ਦੇ ਸ਼ੁੱਧ ਰੂਪ ਨੂੰ ਕਾਇਮ ਕਰਨ ਤੇ ਸਥਾਪਿਤ ਕਰਨ ਵਿੱਚ ਸਹਾਇਤਾ ਕਰਦਾ ਹੈ ਅਤੇ ਉਸ ਨੂੰ ਅਨੁਸ਼ਾਸਨਬੱਧ ਬਣਾਉਂਦਾ ਹੈ। ਭਾਵ ਕਿ ਜਿਹੜੇ ਨਿਯਮ ਬਣੇ ਨੇ, ਅਸੀਂ ਉਹਨਾਂ ਨੂੰ ਮੰਨਣਾ ਹੀ ਮੰਨਣਾ ਹੈ, ਭਾਸ਼ਾ ਨੂੰ ਸਿੱਖਣ ਦੇ ਲਈ, ਲਿਖਣ ਦੇ ਲਈ ਤੇ ਪੜ੍ਹਨ ਦੇ ਲਈ, ਬੋਲਣ ਦੇ ਲਈ। ਜਾਂ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਵਿਆਕਰਣ ਉਹ ਸ਼ਾਸਤਰ ਹੈ ਜਿਸ ਦੁਆਰਾ ਬੱਚੇ ਨੂੰ ਸ਼ੁੱਧ ਪੜ੍ਹਨਾ, ਸ਼ੁੱਧ ਬੋਲਣਾ ਤੇ ਸ਼ੁੱਧ ਲਿਖਣਾ ਸਿਖਾਇਆ ਜਾਂਦਾ ਹੈ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching and have a nice day.